ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅਭਿਆਸ ਆਪਾਂ ਦੋ ਪੁਆਇੰਟ ਇੱਕ ਦਾ ਦੋ ਨੰਬਰ ਸਵਾਲ ਕਰਨ ਲੱਗੇ ਹਾਂ। ਧਿਆਨ ਦੇ ਨਾਲ ਦੇਖੋ, ਹੱਲ ਕਰੋ ਬੇਟਾ। ਇਹ ਜੋੜ ਘਟਾਓ ਦੇ ਸਵਾਲ ਹੈਗੇ ਆ, ਬਸ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈਗੀ ਹੈ। ਪਹਿਲਾਂ ਆਪਾਂ ਏ ਭਾਗ ਨੂੰ ਹੱਲ ਕਰਦੇ ਹਾਂ। ਏ ਭਾਗ ਨੂੰ ਹੱਲ ਕਰਾਂਗੇ ਤਾਂ ਅੱਠ ਹਜ਼ਾਰ ਸੱਤ ਸੌ ਸੱਠ, ਅੱਠ ਹਜ਼ਾਰ ਸੱਤ ਸੌ ਸੱਠ ਜਮ੍ਹਾਂ ਦੋ ਹਜ਼ਾਰ ਪੰਜ ਸੌ ਚੁਰਾਸੀ। ਠੀਕ ਹੈ ਬੇਟਾ, ਤਾਂ ਜਦੋਂ ਅਸੀਂ ਜੋੜਾਂਗੇ ਚਾਰਾਂ ਦੇ ਚਾਰ, ਅੱਠ ਤੇ ਛੇ ਚੌਦਾਂ, ਇੱਕ ਹਾਸਲ ਆ ਗਿਆ, ਤਾਂ ਇੱਕ ਸੱਤ ਅੱਠ ਤੇ ਪੰਜ ਤੇਰ੍ਹਾਂ, ਫੇਰ ਇੱਕ ਹਾਸਲ ਆ ਗਿਆ ਬੇਟਾ ਇੱਥੇ, ਇੱਕ ਤੇ ਅੱਠ ਨੌ ਤੇ ਦੋ ਗਿਆਰਾਂ, ਇਹ ਉੱਤਰ ਆ ਗਿਆ ਗਿਆਰਾਂ ਹਜ਼ਾਰ ਤਿੰਨ ਸੌ ਚੁਤਾਲੀ। ਫੇਰ ਬੇਟਾ ਆਪਾਂ ਬੀ ਭਾਗ ਕਰਦੇ ਹਾਂ। ਬੀ ਭਾਗ ਨੌ ਹਜ਼ਾਰ ਛੇ ਸੌ ਉਣੰਜਾ ਜਮ੍ਹਾਂ ਪੰਜ ਹਜ਼ਾਰ ਇੱਕ ਸੌ ਇਕਾਹਠ, ਨੌ ਹਜ਼ਾਰ ਛੇ ਸੌ ਉਣੰਜਾ ਜਮ੍ਹਾਂ ਪੰਜ ਹਜ਼ਾਰ ਇੱਕ ਸੌ ਇਕਾਹਠ, ਤਾਂ ਬੇਟਾ ਨੌ ਤੇ ਇੱਕ ਦਸ, ਇੱਕ ਹਾਸਲ ਆ ਗਿਆ, ਚਾਰ ਤੇ ਇੱਕ ਪੰਜ ਤੇ ਛੇ ਗਿਆਰਾਂ, ਗਿਆਰਾਂ ਦਾ ਇੱਕ ਆ ਇੱਥੇ, ਇੱਕ ਇੱਥੇ ਹਾਸਲ ਚਲਾ ਗਿਆ, ਇੱਕ ਤੇ ਛੇ ਸੱਤ ਤੇ ਇੱਕ ਅੱਠ, ਕੋਈ ਹਾਸਲ ਨਹੀਂ, ਹੁਣ ਨੌ ਤੇ ਪੰਜ ਚੌਦਾਂ। ਤਾਂ ਬੇਟਾ ਅਸੀਂ ਤਿੰਨਾਂ ਬਾਅਦ ਕੌਮਾ ਜਦੋਂ ਲਾਉਂਦੇ, ਚੌਦਾਂ ਹਜ਼ਾਰ ਅੱਠ ਸੌ ਦਸ ਉੱਤਰ ਆ ਗਿਆ ਬੇਟਾ। ਇਹ ਸੀਗਾ ਇਹਦਾ ਬੀ ਭਾਗ। ਹੁਣ ਬੇਟਾ ਅਸੀਂ ਸੀ ਭਾਗ ਕਰਦੇ ਹਾਂ ਇਹਦਾ, ਤਾਂ ਸੀ ਭਾਗ ਵੀ ਉਸੇ ਤਰ੍ਹਾਂ ਹੀ ਅਠੱਤੀ ਹਜ਼ਾਰ ਨੌ ਜਮ੍ਹਾਂ ਪਚਵੰਜਾ ਹਜ਼ਾਰ ਛੇ ਸੌ ਇਕਾਨਵੇਂ। ਸੀ ਭਾਗ ਅਠੱਤੀ ਹਜ਼ਾਰ ਨੌ ਜਮ੍ਹਾਂ ਪਚਵੰਜਾ ਹਜ਼ਾਰ ਛੇ ਸੌ ਇਕਾਨਵੇਂ। ਠੀਕ ਹੈ ਬੇਟਾ, ਤਾਂ ਨੌ ਤੇ ਇੱਕ ਦਸ, ਇੱਕ ਹਾਸਲ ਆ ਗਿਆ, ਨੌ ਤੇ ਇੱਕ ਫੇਰ ਦਸ ਹੋ ਗਏ, ਫੇਰ ਇੱਕ ਹਾਸਲ ਚਲਾ ਗਿਆ ਇੱਥੇ, ਇੱਕ ਤੇ ਛੇ ਸੱਤ ਹੋ ਗਏ ਪੁੱਤ, ਤਾਂ ਅੱਠ ਤੇ ਪੰਜ ਤੇਰ੍ਹਾਂ, ਇੱਕ ਹਾਸਲ ਇੱਥੇ ਚਲਾ ਗਿਆ ਬੇਟਾ, ਤਾਂ ਇੱਕ ਤੇ ਤਿੰਨ ਚਾਰ ਤੇ ਪੰਜ ਨੌ। ਠੀਕ ਹੈ ਬੇਟਾ, ਤਾਂ ਇਹ ਆ ਗਿਆ ਬੇਟਾ ਤਰਿਆਨਵੇਂ ਹਜ਼ਾਰ ਸੱਤ ਸੌ ਉੱਤਰ ਆ ਗਿਆ। ਹੁਣ ਬੇਟਾ ਆਪਾਂ ਸਵਾਲ ਨੰਬਰ ਡੀ ਦੇ ਉੱਤੇ ਏ ਬੀ ਸੀ ਕਰ ਲਿਆ ਸੀ, ਹੁਣ ਡੀ ਤੇ ਆ ਗਏ। ਤਾਂ ਡੀ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ ਬੇਟਾ, ਧਿਆਨ ਦੇ ਨਾਲ ਦੇਖੋ, ਪੱਚੀ ਹਜ਼ਾਰ ਤਿੰਨ ਸੌ ਸੰਤਾਲੀ ਤਿੰਨ ਸੌ ਸੰਤਾਲੀ ਜਮ੍ਹਾਂ ਚੁਹੱਤਰ ਹਜ਼ਾਰ ਚਾਲੀ, ਚੁਹੱਤਰ ਹਜ਼ਾਰ ਚਾਲੀ। ਤਾਂ ਬੇਟਾ ਆਪਾਂ ਇਹ ਜੋੜ ਦਾ ਸਵਾਲ ਹੈਗਾ ਹੈ, ਜੋੜ ਕਰ ਦੇਵਾਂਗੇ। ਡੀ ਭਾਗ ਆ ਸੱਤ ਦੇ ਸੱਤ, ਚਾਰ ਤੇ ਚਾਰ ਅੱਠ, ਤਿੰਨ ਦੇ ਤਿੰਨ, ਚਾਰ ਤੇ ਪੰਜ ਨੌ, ਸੱਤ ਤੇ ਦੋ ਨੌ। ਤਾਂ ਇਹ ਆ ਗਿਆ ਨੜਿਨਵੇਂ ਹਜ਼ਾਰ ਤਿੰਨ ਸੌ ਸਤਾਸੀ। ਹੁਣ ਬੇਟਾ ਆਪਾਂ ਈ ਪਾਰਟ ਕਰਦੇ ਹਾਂ। ਈ ਭਾਗ ਥੋੜ੍ਹਾ ਜਿਹਾ ਧਿਆਨ ਨਾਲ ਦੇਣਾ, ਰਕਮਾਂ ਤਿੰਨ ਹੈਗੀਆਂ ਇਹਦੇ ਵਿੱਚ। ਤਾਂ ਇਹਦੇ ਵਿੱਚ ਕੀ ਆ, ਅੱਠ ਹਜ਼ਾਰ ਸੱਤ ਸੌ ਇਕਾਹਠ, ਅੱਠ ਹਜ਼ਾਰ ਸੱਤ ਸੌ ਇਕਾਹਠ ਜਮ੍ਹਾਂ ਪੰਜ ਹਜ਼ਾਰ ਪੰਜ ਸੌ ਚੁਰਾਸੀ ਜਮ੍ਹਾਂ ਚਾਰ ਹਜ਼ਾਰ ਤਿੰਨ ਸੌ ਵੀਹ। ਠੀਕ ਹੈ ਬੇਟਾ, ਤਾਂ ਇਹ ਵੀ ਇਸੇ ਤਰ੍ਹਾਂ ਹੀ ਚਾਰ ਤੇ ਇੱਕ ਪੰਜ, ਅੱਠ ਤੇ ਛੇ ਚੌਦਾਂ ਤੇ ਦੋ ਸੋਲਾਂ, ਸੋਲਾਂ ਦਾ ਛੀਕਾ ਇੱਥੇ ਇੱਕ ਹਾਸਲ ਚਲਾ ਗਿਆ। ਸੱਤ ਤੇ ਇੱਕ ਅੱਠ ਤੇ ਪੰਜ ਤੇਰਾਂ ਤੇ ਤਿੰਨ ਸੋਲਾਂ, ਸੋਲਾਂ ਦਾ ਛੀਕਾ ਇੱਥੇ ਇੱਕ ਹਾਸਲ ਇੱਥੇ ਚਲਾ ਗਿਆ। ਇੱਕ ਤੇ ਅੱਠ ਨੌ ਤੇ ਪੰਜ ਚੌਦਾਂ ਤੇ ਚਾਰ ਅਠਾਰਾਂ, ਅਠਾਰਾਂ ਹਜ਼ਾਰ ਛੇ ਸੌ ਪੈਂਹਠ ਉੱਤਰ ਆ ਗਿਆ। ਠੀਕ ਹੈ ਬੇਟਾ, ਤਾਂ ਹੁਣ ਬੇਟਾ ਆਪਾਂ ਇਹਦੇ ਐਫ ਭਾਗ ਦੇ ਉੱਤੇ ਪਹੁੰਚ ਗਏ। ਧਿਆਨ ਦੇ ਨਾਲ ਦੇਖੋ, ਚਾਰ ਹਜ਼ਾਰ ਛੇ ਸੌ ਸਤਾਸੀ ਜਮ੍ਹਾਂ ਇੱਕ ਹਜ਼ਾਰ ਫੇਰ ਜਮ੍ਹਾਂ ਇੱਕ ਹਜ਼ਾਰ ਇੱਕ ਸੌ ਤੀਹ। ਠੀਕ ਹੈ ਬੇਟਾ, ਤਾਂ ਆਪਾਂ ਜੋੜਦੇ ਹਾਂ ਸੱਤ ਦੇ ਸੱਤ, ਅੱਠ ਤੇ ਤਿੰਨ ਗਿਆਰਾਂ, ਇੱਕ ਹਾਸਲ ਆ ਗਿਆ ਬੇਟਾ ਇੱਥੇ, ਇੱਕ ਤੇ ਛੇ ਸੱਤ ਤੇ ਇੱਕ ਅੱਠ, ਕੋਈ ਹਾਸਲ ਨਹੀਂ, ਚਾਰ ਤੇ ਇੱਕ ਪੰਜ ਤੇ ਇੱਕ ਛੇ। ਤਾਂ ਬੇਟਾ ਇਹ ਤਿੰਨਾਂ ਬਾਅਦ ਕੋਮਾ ਲੱਗ ਕੇ ਛੇ ਹਜ਼ਾਰ ਅੱਠ ਸੌ ਸਤਾਰਾਂ ਉੱਤਰ ਆ ਗਿਆ ਬੇਟਾ। ਠੀਕ ਹੈ ਬੇਟਾ, ਇਹ ਸੀਗਾ ਇਹਦਾ ਐਫ ਭਾਗ। ਤਾਂ ਬੇਟਾ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।